Daaku 307 ਦੇ ਘਰੇ ਟੁੱਟਿਆ ਦੁੱਖਾਂ ਦਾ ਪਹਾੜ ਤੇ ਭੁੱਬਾਂ ਮਾਰ-ਮਾਰ ਰੋਈ ਮਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, Daaku 307 ਆਪਣੇ ਮਾਤਾ-ਪਿਤਾ ਨਾਲ ਮਿਲ ਕੇ ਬਣਾਈਆਂ ਹਾਸਿਆਂ ਭਰੀਆਂ ਵੀਡੀਓਜ਼ ਕਰਕੇ ਘਰ-ਘਰ ਵਿੱਚ ਮਸ਼ਹੂਰ ਹੋਇਆ ਸੀ। ਉਸ ਦੇ ਮਜ਼ਾਕੀਆ ਅਦਾਕਾਰੀ ਅਤੇ ਵਲੌਗਾਂ ਨੇ ਉਸ ਨੂੰ ਲੋਕਾਂ ਦੇ ਦਿਲਾਂ ਵਿੱਚ ਖਾਸ ਥਾਂ ਦਿੱਤੀ ਅਤੇ ਲੱਖਾਂ ਲੋਕ ਉਸ ਨੂੰ ਪਸੰਦ ਕਰਨ ਲੱਗ ਪਏ। ਪਰ ਹਾਲ ਹੀ ਵਿੱਚ ਉਸ ਦੇ ਘਰੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਨੇ ਹਰ ਚਾਹੁਣ ਵਾਲੇ ਨੂੰ ਗਹਿਰਾਈ ਨਾਲ ਝੰਜੋੜ ਦਿੱਤਾ ਹੈ। ਡਾਕੂ ਦੇ ਪਿਤਾ ਜੀ ਨਾਲ ਮਿਲ ਕੇ ਉਹ ਲੋਕਾਂ ਨੂੰ ਹਸਾਉਣ ਵਾਲੀਆਂ ਵੀਡੀਓ ਬਣਾਉਂਦਾ ਸੀ। ਹੁਣ ਇਸ ਦੁਨੀਆ ਦੇ ਵਿੱਚ ਉਸ ਦੇ ਪਿਤਾ ਨਹੀਂ ਰਹੇ। ਅੱਜ ਜਦੋਂ ਡਾਕੂ ਨੇ ਨਵਾਂ ਵਲੌਗ ਸ਼ੇਅਰ ਕੀਤਾ ਤਾਂ ਉਸ ਵਿੱਚ ਉਸ ਦੀ ਮਾਂ ਡਾਕੂ ਦੇ ਪਿਤਾ ਨੂੰ ਯਾਦ ਕਰਕੇ ਭੁੱਬਾਂ ਮਾਰ-ਮਾਰ ਰੋਣ ਲੱਗ ਪਈ ਤੇ ਇਹ ਦੇਖ ਕੇ ਡਾਕੂ ਖੁਦ ਵੀ ਬਹੁਤ ਭਾਵੁਕ ਹੋ ਗਿਆ ਅਤੇ ਉਸ ਨੇ ਦਿਲੋਂ ਦੁੱਖ ਭਰੀਆਂ ਗੱਲਾਂ ਆਪਣੇ ਚਾਹੁਣ ਵਾਲਿਆਂ ਦੇ ਨਾਲ ਸਾਂਝੀਆਂ ਕੀਤੀਆਂ। ਉਸ ਨੇ ਕਿਹਾ ਕਿ ਜਦੋਂ ਬੁਰੇ ਦਿਨ ਸਨ ਤਾਂ ਅਸੀਂ ਅਨੇਕਾਂ ਮੁਸੀਬਤਾਂ ਸਹਿੰਦਿਆਂ ਵੀ ਕਿਸੇ ਤਰ੍ਹਾਂ ਜੀਵਨ ਬਿਤਾਇਆ, ਪਰ ਜਦੋਂ ਰੱਬ ਨੇ ਚੰਗੇ ਦਿਨ ਦਿਖਾਉਣੇ ਸ਼ੁਰੂ ਕੀਤੇ ਤਾਂ ਅਚਾਨਕ ਪਿਤਾ ਜੀ ਨੂੰ ਸਾਡੇ ਕੋਲੋਂ ਖੋਹ ਲਿਆ। ਉਸ ਨੇ ਦੱਸਿਆ ਕਿ ਉਹ ਸਮਾਂ ਵੀ ਵੇਖਿਆ ਜਦੋਂ ਦੋ ਸਮੇਂ ਦੀ ਰੋਟੀ ਵੀ ਮੁਸ਼ਕਲ ਨਾਲ ਸਾਨੂੰ ਨਸੀਬ ਹੁੰਦੀ ਸੀ, ਪਰ ਫਿਰ ਵੀ ਪਰਿਵਾਰ ਨੇ ਲੋਕਾਂ ਨੂੰ ਖੁਸ਼ ਕਰਨ ਲਈ ਹਾਸਿਆਂ ਭਰੀਆਂ ਵੀਡੀਓਜ਼ ਬਣਾਉਣੀਆਂ ਜਾਰੀ ਰੱਖੀਆਂ। ਡਾਕੂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਹਸਾਉਂਦੇ ਰਹੇ, ਭਾਵੇਂ ਸਾਡੀ ਆਪਣੀ ਜ਼ਿੰਦਗੀ ਦੁੱਖਾਂ ਨਾਲ ਭਰੀ ਹੋਈ ਸੀ, ਪਰ ਜਦੋਂ ਆਪਣੇ ਪਰਿਵਾਰ ਦੇ ਨਾਲ ਹੱਸਣ ਦਾ ਮੌਕਾ ਮਿਲਣਾ ਸੀ, ਉਸ ਸਮੇਂ ਡੈਡੀ ਸਾਨੂੰ ਛੱਡ ਕੇ ਚਲੇ ਗਏ। ਇਹ ਘਾਟ ਹਮੇਸ਼ਾ ਸਾਡੇ ਦਿਲ ਵਿੱਚ ਰਹੇਗੀ ਤੇ ਅਸੀਂ ਪਲ-ਪਲ ਆਪਣੇ ਪਿਤਾ ਨੂੰ ਯਾਦ ਕਰਦੇ ਰਹਾਂਗੇ ਤੇ ਉਹ ਅੱਜ ਵੀ ਸਾਡੇ ਨਾਲ ਹੀ ਮੌਜੂਦ ਹਨ। ਸਾਡੇ ਵੱਲੋਂ ਵੀ ਡਾਕੂ ਅਤੇ ਉਸ ਦੇ ਪਰਿਵਾਰ ਨੂੰ ਦਿਲੋਂ ਪਿਆਰ ਤੇ ਹੌਸਲਾ, ਕਿਉਂਕਿ ਡਾਕੂ ਨੇ ਅੱਜ ਤੱਕ ਵੀ ਅਜਿਹਾ ਕੰਟੈਂਟ ਨਹੀਂ ਬਣਾਇਆ ਜੋ ਪਰਿਵਾਰ ਦੇ ਵਿੱਚ ਬੈਠ ਕੇ ਨਾ ਦੇਖਿਆ ਜਾ ਸਕੇ ਤੇ ਉਸ ਨੇ ਆਪਣੀਆਂ ਵੀਡੀਓ ਤੇ ਵਲੌਗਸ ਦੇ ਨਾਲ ਹਮੇਸ਼ਾ ਹੀ ਲੋਕਾਂ ਨੂੰ ਚੰਗਾ ਸੁਨੇਹਾ ਦਿੱਤਾ ਹੈ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਵੀ ਇੱਕ ਲਾਈਕ ਤੇ ਸ਼ੇਅਰ ਕਰਕੇ ਡਾਕੂ ਨੂੰ ਹੌਸਲਾ ਜ਼ਰੂਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।